ਕਿ ਕੋਈ ਵੀ ਜਿਹੜੇ ਖੁਸ਼ੀ ਦੇ ਕਾਰਜ ਨੇ ਉਹ ਨਾ ਕੀਤੇ ਜਾਣ, ਕੋਈ ਵਿਆਹ ਨਾ ਕੀਤੇ ਜਾਣ, ਕੋਈ ਜਨਮ ਦਿਨ ਨਾ ਮਨਾਏ ਜਾਣ, ਕੋਈ ਪਾਰਟੀਆਂ ਨਾ ਕੀਤੀਆਂ ਜਾਣ, ਨਵੇਂ ਮਕਾਨਾਂ ਦੀ ਨੀਂਹ ਨਾ ਰੱਖੀ ਜਾਏ, ਕੋਈ ਨਵੀਆਂ ਵਸਤੂਆਂ ਦੀ ਖਰੀਦ ਨਾ ਕੀਤੀ ਜਾਏ ਔਰ ਕਿਸੇ ਪ੍ਰਕਾਰ ਦੇ ਲੰਗਰਾਂ ਦੇ ਵਿੱਚ ਮਿਸ਼ਠਾਨ ਪਦਾਰਥ ਜਿਹੜੇ ਨੇ ਉਹ ਬਿਲਕੁਲ ਨਾ ਪਰੋਸੇ ਜਾਣ। ਅਕਸਰ ਰਿਪੋਰਟਾਂ ਮਿਲਦੀਆਂ ਨੇ ਕਿ ਨੌਜਵਾਨ ਵੀਰ ਮੋਟਰਸਾਈਕਲਾਂ ਤੇ ਚੜ੍ਹ ਕੇ ਪਟਾਕੇ ਮਾਰਦੇ ਹੋਏ, ਤਿੰਨ ਤਿੰਨ ਚਾਰ ਚਾਰ ਜਾਣੇ ਹੁੜਦੰਗ ਕਰਦੇ ਹੋਏ, ਹੁੱਲੜਬਾਜ਼ੀ ਕਰਦੇ ਹੋਏ ਔਰ ਟਰੈਕਟਰਾਂ ਦੇ ਉੱਤੇ ਉੱਚੀ ਉੱਚੀ ਆਵਾਜ਼ 'ਚ ਸਪੀਕਰ ਲਾ ਲਾ ਕੇ ਜਿਹੜਾ ਇੱਥੇ ਆਉਣ ਦਾ ਯਤਨ ਕਰਦੇ ਨੇ, ਉਹ ਐਸਾ ਬਿਲਕੁਲ ਨਾ ਕਰਨ। ਹਾਂ, ਸ਼ਹੀਦੀ ਪੰਦਰਵਾੜਾ ਜੋ ਹਰ ਸਾਲ ਹੀ ਜੋ ਇਹਨਾਂ ਮਹਾਨ ਸ਼ਹੀਦਾਂ ਦੀ ਪਾਵਨ ਧਰਤੀ ਤੇ, ਜਿਸ ਦੀ ਆਰੰਭਤਾ ਅਨੰਦਪੁਰ ਸਾਹਿਬ ਜੀ ਤੋਂ ਕੀਤੀ ਜਾਂਦੀ ਹੈ, ਸਤਿਗੁਰੂ ਅ, ਅਨੰਦਪੁਰ ਸਾਹਿਬ ਜੀ ਨੂੰ ਛੱਡ ਕੇ, ਸਾ- ਸਾਰਾ ਸ਼ਹਿਰ ਛੱਡ ਕੇ ਤੇ ਉੱਥੋਂ ਆਪਣੇ ਪਰਿਵਾਰ ਸਮੇਤ, ਸਾਰੇ ਸਿੰਘਾਂ ਦੇ ਸਮੇਤ ਸਤਿਗੁਰੂ ਜੀ ਰਵਾਨਾ ਹੁੰਦੇ ਨੇ। ਪਰਿਵਾਰ ਵਿਛੋੜਾ ਹੁੰਦਾ ਹੈ ਔਰ ਵੱਡੇ ਸਾਹਿਬਜ਼ਾਦੇ ਅਤੇ ਤਿੰਨ ਪਿਆਰੇ ਬਾਕੀ ਸਿੰਘਾਂ ਦੇ ਸਮੇਤ ਚਮਕੌਰ ਦੀ ਗੜ੍ਹੀ ਵਿੱਚ ਸ਼ਹਾਦਤ ਪ੍ਰਾਪਤ ਕਰਦੇ ਨੇ। ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਨੂੰ ਨਾਲ ਅ, ਜੀ ਦੇ ਨਾਲ ਆ ਕੇ ਜੋ ਸੂਬਾ ਵਜ਼ੀਰ ਖਾਂ ਦੀ ਕੈਦ ਵਿੱਚ ਹੁੰਦਿਆਂ ਹੋਇਆਂ, ਅ, ਜਿਵੇਂ ਅ, ਪਿੱਛੇ ਸਥਾਨ ਹੈ ਜਿੱਥੇ ਅ, ਹਵਾਲਾਤ ਬਣੀ ਹੋਈ ਹੈ, ਜਿਹੜੀ ਜੇਲ੍ਹ ਬਣੀ ਹੋਈ ਹੈ, ਹਾਂ, ਉੱਥੋਂ ਹੋ ਕੇ ਅੱਗੇ ਆ ਕੇ ਇੱਥੇ ਸਰਹੰਦ ਦੀ ਧਰਤੀ ਤੇ ਉਹਨਾਂ ਦੀ ਪੇਸ਼ੀ ਹੁੰਦੀ ਹੈ। ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਰੱਖਿਆ ਜਾਂਦਾ ਹੈ ਔਰ ਬੜੀ ਇੱਕ ਅਦੁੱਤੀ ਸ਼ਹਾਦਤ ਹੈ। ਸੰਸਾਰ ਦੇ ਵਿੱਚ ਅ, ਇਹਦੇ ਨਾਲ ਦੀ ਸ਼ਹਾਦਤ ਦਾ ਕਿਧਰੇ ਵੀ ਕੋਈ ਜ਼ਿਕਰ ਨਹੀਂ ਮਿਲਦਾ, ਨਾ ਹੋਈ ਹੈ ਔਰ ਨਾ ਕਦੇ ਹੋਵੇਗੀ। ਔਰ ਹਰ ਸਾਲ ਹੀ ਸ਼ਹੀਦੀ ਪੰਦਰਵਾੜਾ ਇਹਨਾਂ ਮਹਾਨ ਸ਼ਹੀਦਾਂ ਦੀ ਪਾਵਨ ਯਾਦ ਵਿੱਚ ਮਨਾਇਆ ਜਾਂਦਾ ਹੈ। ਔਰ ਇਸ ਪੰਦਰਵਾੜੇ ਦੇ ਦਿਨਾਂ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਵੀ ਸੰਗਤਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਕੋਈ ਵੀ ਜਿਹੜੇ ਖੁਸ਼ੀ ਦੇ ਕਾਰਜ ਨੇ ਉਹ ਨਾ ਕੀਤੇ ਜਾਣ, ਕੋਈ ਵਿਆਹ ਨਾ ਕੀਤੇ ਜਾਣ, ਕੋਈ ਜਨਮ ਦਿਨ ਨਾ ਮਨਾਏ ਜਾਣ, ਕੋਈ ਪਾਰਟੀਆਂ ਨਾ ਕੀਤੀਆਂ ਜਾਣ, ਨਵੇਂ ਮਕਾਨਾਂ ਦੀ ਨੀਂਹ ਨਾ ਰੱਖੀ ਜਾਏ, ਕੋਈ ਨਵੀਆਂ ਵਸਤੂਆਂ ਦੀ ਖਰੀਦ ਨਾ ਕੀਤੀ ਜਾਏ ਔਰ ਕਿਸੇ ਪ੍ਰਕਾਰ ਦੇ ਲੰਗਰਾਂ ਦੇ ਵਿੱਚ ਮਿਸ਼ਠਾਨ ਪਦਾਰਥ ਜਿਹੜੇ ਨੇ ਉਹ ਬਿਲਕੁਲ ਨਾ ਪਰੋਸੇ ਜਾਣ। ਇਹਨਾਂ ਦਿਨਾਂ ਨੂੰ ਸ਼ਰਧਾ ਔਰ ਸਤਿਕਾਰ ਭੇਟ ਕਰਦਿਆਂ ਹੋਇਆਂ ਉਹਨਾਂ ਮਹਾਨ ਸ਼ਹੀਦਾਂ ਨੂੰ ਸਾਨੂੰ ਬਹੁਤ ਹੀ ਬਹੁਤ ਹੀ ਸਾਦਗੀ ਅਤੇ ਨਾਮ ਜਪਦਿਆਂ ਹੋਇਆਂ ਇਹ ਜਿਹੜਾ ਪੰਦਰਵਾੜਾ ਹੈ ਇਹਨੂੰ ਮਨਾਉਣਾ ਚਾਹੀਦਾ ਹੈ। ਔਰ ਖਾਸ ਕਰਕੇ ਸਾਡੇ ਬੱਚਿਆਂ ਨੂੰ, ਸਾਡੇ ਵੀਰਾਂ ਨੂੰ, ਨੌਜਵਾਨਾਂ ਨੂੰ ਇਹ ਅਪੀਲ ਕੀਤੀ ਜਾਂਦੀ ਹੈ ਕਿ ਜਿਨ੍ਹਾਂ ਨੇ ਵੀ ਚਮਕੌਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਨਤਮਸਤਕ ਹੋਣ ਵਾਸਤੇ ਆਉਣਾ ਹੈ, ਸ਼੍ਰੀ ਫਤਿਹਗੜ੍ਹ ਸਾਹਿਬ ਨਤਮਸਤਕ ਹੋਣ ਵਾਸਤੇ ਆਉਣਾ ਹੈ, ਉਹ ਬੜੀ ਹੀ ਸ਼ਰਧਾ ਔਰ ਸਤਿਕਾਰ ਨਾਲ ਇਸ ਧਰਤੀ ਤੇ ਆਉਣ। ਇੱਕ ਮੇਲੇ ਦੇ ਰੂਪ ਵਿੱਚ ਇੱਥੇ ਬਿਲਕੁਲ ਆਉਣ ਦੀ ਖੇਚਲ ਨਾ ਕਰਨ, ਬੜੀ ਸਾਦਗੀ ਦੇ ਨਾਲ ਆਉਣ। ਅਕਸਰ ਰਿਪੋਰਟਾਂ ਮਿਲਦੀਆਂ ਨੇ ਕਿ ਨੌਜਵਾਨ ਵੀਰ ਮੋਟਰਸਾਈਕਲਾਂ ਤੇ ਚੜ੍ਹ ਕੇ ਪਟਾਕੇ ਮਾਰਦੇ ਹੋਏ, ਤਿੰਨ ਤਿੰਨ ਚਾਰ ਚਾਰ ਜਾਣੇ ਹੁੜਦੰਗ ਕਰਦੇ ਹੋਏ, ਹੁੱਲੜਬਾਜ਼ੀ ਕਰਦੇ ਹੋਏ ਔਰ ਟਰੈਕਟਰਾਂ ਦੇ ਉੱਤੇ ਉੱਚੀ ਉੱਚੀ ਆਵਾਜ਼ 'ਚ ਸਪੀਕਰ ਲਾ ਲਾ ਕੇ ਜਿਹੜਾ ਇੱਥੇ ਆਉਣ ਦਾ ਯਤਨ ਕਰਦੇ ਨੇ, ਉਹ ਐਸਾ ਬਿਲਕੁਲ ਨਾ ਕਰਨ। ਬੜੀ ਸਾਦਗੀ ਦੇ ਨਾਲ ਨਾਮ ਜਪਦਿਆਂ ਹੋਇਆਂ ਉਹਨਾਂ ਸ਼ਹੀਦਾਂ ਨੂੰ ਸਿਰ ਝੁਕਾ ਕੇ ਘਰ ਤੋਂ ਤੁਰਨ ਔਰ ਇੱਥੇ ਪਹੁੰਚ ਕਰਕੇ ਵੀ ਉਹਨਾਂ ਮਹਾਨ ਸ਼ਹੀਦਾਂ ਦੇ ਚਰਨਾਂ ਤੇ ਨਤਮਸਤਕ ਹੋ ਕੇ ਉਹਨਾਂ ਨੂੰ ਸ਼ਰਧਾ ਔਰ ਸਤਿਕਾਰ ਭੇਟ ਕਰਨ।